ਪਾਣੀ ਦੀ ਜ਼ਿੰਦਗੀ ਵਿੱਚ ਬਹੁਤ ਵੱਡੀ ਮਹੱਤਤਾ ਮੰਨੀ ਜਾਂਦੀ ਹੈ ਲੇਕਿਨ ਜਦੋਂ ਪੀਣ ਵਾਲਾ ਪਾਣੀ ਹੀ ਗੰਧਲਾ ਹੋ ਜਾਵੇ ਤਾਂ ਬਿਮਾਰੀਆਂ ਦਾ ਘਰ ਦੇ ਅੰਦਰ ਵੜਨਾ ਯਕੀਨਨ ਬਣ ਜਾਂਦਾ ਹੈ ਅਜਿਹਾ ਹੀ ਖਰੜ ਦੇ ਸ਼ਿਵਜੋਤ ਵਿਖੇ ਦੇਖਣ ਨੂੰ ਮਿਲ ਰਿਹਾ ਹੈ ਜਿੱਥੇ ਗੰਧਲਾ ਪਾਣੀ ਪੀਣ ਅਤੇ ਵਰਤੋਂ ਵਿੱਚ ਲਿਆਉਣ ਲਈ ਲੋਕ ਮਜਬੂਰ ਹਨ ਅਤੇ ਲਗਾਤਾਰ ਪ੍ਰਸ਼ਾਸਨ ਨੂੰ ਅਪੀਲ ਕਰ ਰਹੇ ਹਨ ਕਿ ਉਹਨਾਂ ਨੂੰ ਸਾਫ਼ ਸੁਥਰਾ ਪਾਣੀ ਮੁਹੱਈਆ ਕਰਵਾਇਆ ਜਾਵੇ पता जब रिपोर्ट चेक कराई बुखार आ रहे थे मतलब लीवर में प्रॉब्लम हो गई थी कितने दिन से बुखार था बुखार मतलब बीस दिन हो गए मैक्सिमम अब तो दवाई दवाई ले रहे हैं टाइफाइड हुआ हुआ है अभी दो तीन महीने से हमें पानी गंदा आ रहा है बॉइल करके पी रहे हैं फिर भी बच्चे भी बीमार हैं हम सभी बीमार हैं हमारे है। कभी कंप्लेंट नहीं किया आपने

कितने दिन से बुखार बुखार मतलब बीस दिन हो गया मैक्सिमम अब तो दवाई ले रहे हैं पानी कब से खराब आ रहा है पानी का तो काफी इतना ज्यादा लगे इसको बुरा हाल बुखार से और इतना बुखार हम यहाँ हेल्थ सेंटर में जब से टेस्ट हुए तो उन्होंने कहा कि लीवर में बहुत ज्यादा प्रॉब्लम आ गई और जो है भी इसमें पीढ़िया हो गया डाउन डिस्टर्जों को और उस इलाज अभी भी चल रहा है वहाँ से तो अठारह पं, पंद्रह बीस दिन हो गए उस एन से भी अबसेंट है वहाँ से और उसकी वजह से बहुत प्रॉब्लम हो रही है हम पानी फिर भी बाहर से लेके आ रहे हैं फिर भी ब्रश करना ये वो करना तीन महीने से बोल, बोल बोल दे रहे हैं हमको कोई एक्शन नहीं ले रहा है पानी के बारे में बस थोड़ा सा खुदाई इधर कर दी उधर कर दी पानी रोज गंदा आता है आज भी गंदा पानी आया आजकल तो गर्मी पानी बहुत लगता है फिर हम क्या, हम वो लाते हैं बीस लीटर की कैन लाते हैं फिर कुछ ऑफिस से बोतलें भर के लाते हैं रोज खरीद के तब गुजारा कर रहे हैं तो उसी पानी से पड़ता है और किसी को भी घर में घर में थी फिर से पहले बेटी को था वो लिया ये क्या पढ़ता है जा रहा है कहाँ जा रहा है घर में पढ़ाई पच्चीस दिन से आया था पढ़ाई भी खराब हुई ਇਸ ਦਿਨੋਂ ਸੇ 20 ਦਿਨ ਸੇ ਪੜਾਈ ਵੀ ਖਰਾਬ ਹੋ ਰਹੀ ਹੈ। ਦੱਸ ਤੁਸੀਂ ਹੁਣ ਦੇਖ ਹੀ ਲਿਆ ਸਾਰਾ ਕੁਝ ਕੀ ਚੱਕਰ ਹੈਗਾ। ਇਹ ਪਾਣੀ ਦਾ ਇਸ਼ੂ ਹੈ ਮਤਲਬ ਪਾਣੀ ਨਹੀਂ ਕਲੀਅਰ ਹੋ ਰਿਹਾ ਹੈ। ਲੱਗੇ ਹੋਏ ਤਾਂ ਹੈ ਬਿਲਡਰ ਮਤਲਬ ਆਪਣੇ ਹਿਸਾਬ ਨਾਲ ਤੁਹਾਨੂੰ। ਨਾਲ ਅਸੀਂ ਵੀ ਲੱਗੇ ਹੋਏ ਹੈਗੇ। ਲੇਕਿਨ ਅਜ ਤੱਕ ਸਾਨੂੰ ਫਾਲਟੀ ਨਹੀਂ ਮਿਲਿਆ ਇਹ। ਕਿੰਨੇ ਟਾਈਮ ਤੋਂ ਹੋ ਰਹੀ ਹੈ ਇਹ? ਇਹ ਮੇਰਾ ਕੱਲ 2 ਕੁ ਮਹੀਨੇ ਹੋ ਗਏ। ਕੀ ਲੱਗਦਾ ਕਿ ਵੀ ਕਿੰਨਾ ਟਾਈਮ ਹੋਰ ਲੱਗੇਗਾ? ਕਿੰਨਾ ਟਾਈਮ ਤਾਂ ਉਹ ਕੰਟਰੈਕਟਰ ਲੱਗੇ। ਤੁਹਾਡੀ ਜ਼ਿੰਮੇਵਾਰੀ ਹੈ ਹੁਣ ਬਹੁਤ سارے ਲੋਕ ਤੁਹਾਡੇ ਡਿਪੈਂਡੈਂਟ ਹਨ ਤੁਸੀਂ ਪ੍ਰੈਜ਼ੀਡੈਂਟ। ਅਸੀਂ ਤਾਂ ਜੀ ਹੁਣ ਸਵੇਰ ਤੋਂ ਨਾਲ ਲੱਗ ਜੰਨੇ ਹੈਗੇ ਉਹਨਾਂ ਤੇ ਤੇ ਸ਼ਾਮ ਹੋ ਜਾਂਦੀ ਹੈਗੀ ਫਿਰ ਤੇ ਪਾਣੀ ਕਦੇ ਸਾਫ਼ ਹੋਣ ਲੱਗ ਜਾਂਦਾ ਕਦੇ ਗੰਦਾ ਹੋਣ ਲੱਗ ਜਾਂਦਾ ਕਦੇ ਸਮੀਲੀ ਆਉਣ ਲੱਗ ਜਾਂਦਾ ਹੈਗਾ ਤੇ ਇਹਦਾ ਲੇਕਨ ਸੋਲੂਸ਼ਨ ਕੋਈ ਨਹੀਂ ਹਾਲ ਤੱਕ ਮਿਲਿਆ ਫਿਲਟਰ ਤੋਂ ਇਲਾਵਾ ਵੀ ਕਿਸੇ ਨਾਲ ਕਦੇ ਪਹੁੰਚ ਕੀਤੀ ਨਹੀਂ ਅਸੀਂ ਫਿਲਟਰ ਨਾਲ ਹੀ ਕੀਤੀ ਹੈਗੀ ਹਾਲ ਤੱਕ ਜੀ ਤੇ ਬਾਕੀ ਫਿਲਟਰ ਕਹਿੰਦਾ ਜੀ ਟਾਈਮ ਦਿਓ ਸਾਨੂੰ ਮੈਂ ਚਲੋ ਟਾਈਮ ਲੈ ਲਓ ਤੁਸੀਂ ਉਹ ਟਾਈਮ ਕਿੰਨਾ ਕੁ ਦੇਈ ਜਾਈਏ ਲੋਕੀ ਦੇਖੋ ਕਿੰਨੇ ਬਿਮਾਰ ਪਏ ਹਾਂ ਤਾਂ ਆਪਣੇ ਹਲਕੇ ਨੂੰ ਮਨਿਸਟਰ ਵੀ ਮਿਲਿਆ ਉਹ ਵੀ ਬਾਰ ਬਾਰ ਕਹਿ ਰਹੇ ਆ ਵੀ ਇੱਥੇ ਪੀਣ ਦੀ ਦਿੱਕਤ ਨਹੀਂ ਆਨ ਦਿੱਤੀ ਜਾਏਗੀ ਹਾਂਜੀ ਹਾਂਜੀ ਮੈਂ ਨਾ ਬੀਬਾ ਜੀ ਨੂੰ ਵੀ ਮੁਲਕ ਦਿਨ ਮਾਨ ਨੂੰ ਬੇਨਤੀ ਕਰਦਾ ਕਿ ਥੋੜਾ ਜਿਹਾ ਸਾਡੇ ਦੇ ਤਰਸ ਕਰੋ ਮਾੜਾ ਜਿਹਾ ਤੁਸੀਂ ਤੇ ਤੁਹਾਡਾ ਇਲਾਕਾ ਹੈਗਾ ਤੁਹਾਨੂੰ ਵੋਟਾਂ ਪਾਈਆਂ ਨੇ ਸਾਰਿਆਂ ਨੇ ਤੇ ਤੁਸੀਂ ਆ ਕੇ ਥੋੜਾ ਜਿਹਾ ਸਾਡੇ ਸਾਰ ਲਓ ਤੁਸੀਂ ਤੇ ਹੋਰ ਕਿੰਨੇ ਲੋਕ ਨੇ ਜਿਹੜੇ ਟੋਟਲ ਇੱਥੇ ਹੁਣ ਤੱਕ ਬਿਮਾਰ ਪਏ ਨੇ ਇੱਥੇ ਮੇਰਾ ਖਿਆਲ ਕੋਈ ਹੋ ਘਰ ਹੋਏਗਾ ਜਿੱਥੇ ਨਵਾਦ ਨੇ ਸਰ ਇੱਕ ਘਰ ਤੋਂ ਨਵਾਦ ਜੀ ਚਲੋ ਹਰ ਘਰ ਅਸਲਾ ਕਦੇ ਲੋਕਾਂ ਦਾ ਬਿਮਾਰ ਹੋ ਗਿਆ ਠੀਕ ਹੋ ਗਿਆ ਦੂਜਾ ਗਿਆ ਐ ਠੋੜੀ ਹਾਂ ਜੀ ਕੀ ਨਾਮ ਤੇ ਕੀ ਇਸ਼ੂ ਹੈ ਦੇਖੋ ਜੀ ਮੇਰਾ ਨਾਮ ਲਖਵੀਰ ਸਿੰਘ ਹੈ ਮੇਰਾ ਬੇਟਾ ਹਰ ਹਰਸਬ ਸਿੰਘ ਹੈ ਜਿਹੜਾ ਮਤਲਬ ਇਨਫੈਕਟਡ ਹੋਇਆ ਵਾਟਰ ਤੋਂ ਹੀ ਇਨਫੈਕਸ਼ਨ ਹੋਈ ਹੋਈ ਹੈ ਕਾਫੀ ਬਹੁਤ ਜ਼ਿਆਦਾ ਫਿਰ ਮੈਂ ਸਿਵਲ ਹਸਪੀਟਲ ਗਿਆ ਸੀਗਾ ਉੱਥੇ ਜਦੋਂ ਗਿਆ ਤੇ ਉਹਨਾਂ ਨੇ ਕਿਹਾ ਕਿ ਤੁਹਾਡੇ ਜਿਹੜੇ ਇੱਥੇ ਸਿਵਜੋਦ ਦੇ ਵਿੱਚ ਜਿਹੜੇ ਕੇਸਸ ਨੇ ਪਟੋਕਟ ਦਿੱਲੀ ਦੇ 8 ਤੋਂ 9 ਕੇਸ ਜਿਹੜੇ ਬੱਚਿਆਂ ਦੇ ਹੀ ਰਿਪੋਰਟ ਹੋ ਰਹੇ ਨੇ ਠੀਕ ਹੈ ਜੀ ਔਰ ਜਿਹੜੇ ਵੱਡਿਆਂ ਦੇ ਨੇ ਪਟੋਕਟ ਉਹ ਵੀ ਪਾ ਕੇ 10 ਤੋਂ 15 ਕੇਸ ਜਿਹੜੇ ਦਿੱਲੀ ਰਜਿਸਟਰਡ ਹੋ ਰਹੇ ਨੇ ਇਹ ਪਾਣੀ ਦੀ ਕੋਈ ਪ੍ਰੋਬਲਮ ਹੈਗੀ ਆ ਤਾਂ ਇਹਨੂੰ ਪਾਣੀ ਨੂੰ ਕਿਸੇ ਪ੍ਰੋਪਰ ਡੀ ਨਾਲ ਚੈੱਕ ਕਰਾਓ ਤੇ ਮੈਂ ਉਹਨੂੰ ਡਾਊਟ ਸਾਹਿਬ ਨੂੰ ਕਿਹਾ ਮੈਂ ਇਹਦੀ ਤੁਹਾਡੀ ਕੋਈ ਅਥਾਰਟੀ ਨਹੀਂ ਹੈਗੀ ਵੀ ਤੁਸੀਂ ਇਹਨੂੰ ਕਿੱਦਾਂ ਟੈਸਟ ਕਰਾਉਣਾ ਹੈ ਤੇ ਕਿਵੇਂ ਕਰਵਾ ਸਕਦੇ ਹੋ ਤੁਸੀਂ ਉਦੋਂ ਹੀ ਟੈਸਟ ਕਰਾਉਣਾ ਜਦੋਂ ਇਹ ਸਾਰਾ ਬਲਾਸਟ ਹੋ ਜਾਏਗਾ ਕਹਿੰਦੇ ਜੀ ਅਸੀਂ ਜਿਹੜੀ ਹੈਗੇ ਆ ਆਪਣੇ ਐਂਡ ਤੇ ਸਾਡਾ ਕੋਈ ਉਹਨਾਂ ਦਾ ਕੋਈ ਆਪਣਾ ਗਰੁੱਪ ਬਣਿਆ ਹੋਇਆ ਜਿਹਦੇ ਜਿਹਦੇ ਥ्रू ਕਹਿੰਦੇ ਅਸੀਂ ਪਾਣੀ ਦੀ ਟੈਸਟਿੰਗ ਵਾਸਤੇ ਸੈਂਪਲ ਦੀ ਰਿਕੁਐਸਟ ਆਲਰੇਡੀ ਪਾਈ ਹੋਈ ਹੈ ਇਹ ਸਿਰਫ ਸ਼ਿਖਜੋਦਾ ਨਹੀਂ ਹੋਰ ਵੀ ਕਈ ਸੁਸਾਇਟੀਆਂ ਦੇ ਸੀਗਾ ਜਿਨ੍ਹਾਂ ਤੋਂ ਬਹੁਤ ਜ਼ਿਆਦਾ ਕੇਸਸ ਵਗੈਰਾ ਆ ਗਏ ਤੁਹਾਡੇ ਘਰ છોੜ ਦੇ ਵੀ ਕੋਈ ਬਿਮਾਰ ਹੋਏ ਦੇਖੋ ਮੇਰੇ ਪਹਿਲਾਂ ਮੈਂ ਆ ਸੀਗਾ ਉਸ ਤੋਂ ਬਾਅਦ ਬੇਟਾ ਹੋਇਆ ਵਾ ਹੁਣ ਬੇਟੀ ਵੀ ਥੋੜੀ ਜੀ ਬਿਮਾਰ ਹੈਗੀ ਹੈ ਕਿਉਂਕਿ ਪਾਣੀ ਦੀ ਪ੍ਰੋਬਲਮ ਐ ਫੇਰਦਰਦ ਹੁੰਦੀ ਆ ਔਰ ਲੱਗੇ ਮੇਰੇ ਫੈਮਿਲੀ ਆ ਕਪਲ ਦੀ ਉਹ ਤਿੰਨੇ ਤਨ ਟਨ ਮੈਂਬਰਤ ਇੰਨੇ ਪਏ ਹੋਏ ਨੇ ਪ੍ਰਧਾਨ ਜੀ ਤੁਸੀਂ ਵੀ ਕਾਫੀ ਐਕਟਿਵ ਕੀ ਨਾਮ ਹੈ ਨੂੰ ਤੁਹਾਡਾ ਹਾਂਜੀ ਸੁਖਵੀਰ ਕੌਰ ਕੀ ਹੋਇਆ ਸਰ ਪਹਿਲਾਂ ਤਾਂ ਮੈਨੂੰ ਲੂਜ਼ ਮੋਸ਼ਨ ਸੀਗੇ ਉਲਟੀਆਂ ਸੀ ਉਸ ਤੋਂ ਬਾਅਦ ਫੀਵਰ ਹੋ ਗਿਆ ਹਾਂਜੀ ਡਾਕਟਰ ਸਾਹਿਬ ਕੀ ਦੱਸਦੇ ਡਾਕਟਰ ਸਾਹਿਬ ਇਨਫੈਕਸ਼ਨ ਦੱਸ ਰਹੇ ਸੀਗੇ ਮਤਲਬ ਇਨਫੈਕਸ਼ਨ ਕਾਦੇ ਨਾਲ ਹੋਇਆ ਬਲੱਡ ਕਾਦੇ ਨਾਲ ਤਾਂ ਉਹ ਨਹੀਂ ਦੱਸਿਆ ਬਟ ਪਾਣੀ ਦਾਈ ਗਾਇ ਰਹੀ ਸੀਗੇ ਵੀ ਪਾਣੀ ਚ ਪ੍ਰੋਬਲਮ ਆ ਰਹੀ ਹੈ ਪਾਣੀ ਨਾਲ ਹੀ ਤੁਹਾਨੂੰ ਆ ਫਿਰ ਉਸ ਦਿਨ ਤੋਂ ਬਾਅਦ ਅਸੀਂ ਵੀ ਸਲਰੀ ਦਾ ਪਾਣੀ ਯੂਜ਼ ਕਰ ਰਹੇ ਹਾਂ ਕਿੰਨੇ ਦਿਨ ਤੋਂ 1 ਮਨਥ ਹੋ ਗਿਆ ਅੱਜ ਕੱਲ ਤਾਂ ਪਾਣੀ ਬਹੁਤ ਲੱਗਦਾ ਹੈ ਯੂਜ਼ ਕਰਨਾ ਵੀ ਔਖਾ ਹੈ ਨਾ ਮਹਿੰਗਾ ਕਾਸਟਲੀ ਲੱਗਦਾ ਹੈ ਬਹੁਤ ਲੇਕਿਨ ਹੁਣ ਚਲੋ ਪੀਣੇ ਦਾ ਤਾਂ ਉਹ ਯੂਜ਼ ਕਰ ਰਹੇ ਹਾਂ ਏਟਲੀਸਟ ਬ੍ਰਸ਼ ਵੀ ਜਿਹੜੇ ਸਿੰਪਲ ਪਾਣੀ ਆ ਰਿਹਾ ਨੋਰਮਲ ਉਹਦੇ ਨਾਲ ਕਰਨਾ ਪੈਂਦਾ ਹੈ ਨਾਣਾ ਵੀ ਉਹਦੇ ਨਾਲ ਹੀ ਪੈਂਦਾ ਹੈ ਝਾੜੂ-ਪੂੰਛਾ ਹਰ ਇੱਕ ਚੀਜ਼ ਕੁਝੇ ਪਾਣੀ ਨਾਲ ਆਪਾਂ ਯੂਜ਼ ਕਰ ਰਹੇ ਹਾਂ ਤਾਂ ਕਿਤੇ ਨਾ ਕਿਤੇ ਉਸ ਚੀਜ਼ ਦਾ ਮੈਨੂੰ ਲੱਗਦਾ ਹੈ ਵੀ ਇਨਫੈਕਸ਼ਨ ਤਾਂ ਹੋ ਹੀ ਰਿਹਾ ਸਾਨੂੰ ਤੁਸੀਂ ਕੰਪਲੇਂਟ ਕੀਤੀ ਕਦੇ ਕਿਸੇ ਕੰਪਲੇਂਟ ਤਾਂ ਸਾਡੇ ਗਰੁੱਪ ਬਣੇ ਹੋਏ ਆ ਬਿਲਡਰ ਦੇ ਗਰੁੱਪ ਬਣੇ ਹੋਇਆ ਤੇ ਸਰਵਾ ਦੇ ਗਰੁੱਪ ਬਣੇ ਹੋਇਆ ਉਸ ਚੱਕਰਤੀ ਹੋਈ ਗਰੁੱਪ ਨਾਮ ਕੀ ਹੈ ਜਾਂ ਬਿਲਡਰ ਸੁਸਾਇਟੀ ਦੇ ਨਾਮ ਨਾਲ ਸੁਸਾਇਟੀ ਦਾ ਤਾਂ ਸਿਜੋਤ ਨਾਮ ਹੈ ਲੇਕਿਨ ਬਿਲਡਰ ਗਰੁੱਪ ਬਣਿਆ ਹੋਇਆ ਬਸ ਬਿਲਡਰ ਹੀ ਗਰੁੱਪ ਹੈ ਇੱਕ ਸਰਵਾ ਗਰੁੱਪ ਹੈ ਕੀ ਕਹਿੰਦੇ ਉਹ ਗੰਦੇ ਆ ਜੀ ਕਰਦੇ ਆ ਅਸੀਂ ਪਾਣੀ ਦਾ ਹਿੱਲਾ ਕਰ ਰਹੇ ਆ ਜੀ ਦੇਖ ਰਹੇ ਆ ਡੇਲੀ ਡੇਲੀ ਬਸ ਇਹੀ ਨਿਊਜ਼ ਆਂਦੀ ਹੈ ਵੀ ਹਾਂਜੀ ਅਸੀਂ ਕਰ ਰਹੇ ਆ ਇਹ ਪਾਣੀ ਗਟਰ ਦਾ ਮਿਕਸ ਹੋ ਕੇ ਆਂਦੇ ਆ ਨਾ 스ਮੈਲ ਆਂਦੀ ਹੈ ਜਦੋਂ ਸਟਾਰਟ ਹੁੰਦਾ ਪਾਣੀ ਬਹੁਤ ਜ਼ਿਆਦਾ ਉਸ ਪਾਣੀ ਨਾਲ इवन ਅਸੀਂ ਪੋਚਾ ਤੱਕ ਨਹੀਂ ਲਗਾ ਸਕਦੇ ਇੰਨਾ ਗੰਦਾ ਪਾਣੀ ਆਂਦਾ ਹੈ ਪੀਣੇ ਦੀ ਤਾਂ ਦੂਰ ਦੀ ਗੱਲ ਹੈ ਉਹ ਕਿੰਨੇ ਟਾਈਮ ਤੋਂ ਰਿਹਾ ਸਾਨੂੰ ਤਾਂ ਘੱਟ ਤੋਂ ਘੱਟ ਮੈਨੂੰ ਫੀਵਰ ਤਾਂ ਅੱਜ 11ਵਾਂ ਦਿਨ ਹੋ ਗਿਆ ਪਾਣੀ ਤਾਂ ਘੱਟ ਤੋਂ ਘੱਟ 3 ਮਹੀਨੇ ਹੋ ਗਏ 3 ਮਹੀਨੇ ਮੈਨੂੰ ਕੀ ਹੋਇਆ ਮੇਰੇ ਵੀ ਜੀ ਬੁਖਾਰ ਔਰ ਉਲਟੀਆਂ ਮੈਂ ਕੰਸਮ 18 ਮਈ ਤੋਂ ਬਿਮਾਰ ਚੱਲ ਰਹੀ ਹੈ ਦੋ ਚਾਰ ਦਿਨ ਠੀਕ ਲੱਗਦੀ ਹੈ ਫਿਰ ਮੇਰਾ ਉਹੀ ਹਾਲ ਹੋ ਜਾਂਦਾ ਹੈ ਨਾ ਇਹ ਲੂਜ਼ ਮੋਸ਼ਨ ਹਟ ਹੀ ਨਹੀਂ ਰਹੇ ਐਨਾ ਗੰਦਾ ਪਾਣੀ ਪਿੰਦੇ ਆ ਲੱਗਦਾ ਵੀ ਗਟਰ ਦਾ ਹੀ ਪਾਣੀ ਪੀ ਰਹੇ ਹਾਂ ਅਸੀਂ ਨਾ ਕੰਪਲੇਂਟ ਵੀ ਕੀਤੀ ਕੰਪਲੇਂਟ ਤਾਂ ਅਸੀਂ ਕਰਦੇ ਆ ਸਰਵਜ ਵੀ ਕਰਦੇ ਆ ਮੰਡੇ ਆਫਿਸ ਵੀ ਜਾਂਦੇ ਆ ਉਹ ਕਹਿੰਦੇ ਅਸੀਂ ਕਰਵਾ ਰਹੇ ਹਾਂ ਗਟਰ ਸਾਫ ਕਰਵਾ ਰਹੇ ਹਾਂ ਲੇਕਿਨ ਸਾਨੂੰ ਨਹੀਂ ਲੱਗਦਾ ਕੋਈ ਸੋਲੂਸ਼ਨ ਹੋ ਰਿਹਾ ਹੈ ਨਾ ਮੱਲ ਉਹ ਤੱਕ ਨਵਤੈ ਮੇਰੇ ਬੇਟੀ ਮਤਲਬ ਬਹੁ ਔਰ ਪੋਤੀ ਇੱਕ ਦਿਨ ਵਾਸਤੇ ਆਏ ਆ ਉਹ ਵੀ ਉਸੇ ਦਿਨ ਦੇ ਬਿਮਾਰ ਪਈ ਨਾ 3 ਅਗਸਤ ਨੂੰ ਆਏ ਸੀ ਉਹ ਦੋਨੋਂ ਬੱਚੇ ਬਿਮਾਰ ਆ ਉਧਰ ਵੀ ਨਾ ਜਾ ਕੇ ਪਲੈਥੋ ਇਨਫੈਕਸ਼ਨ ਲੈ ਕੇ ਗਈਆਂ ਨਾ ਉਹ ਦੋਨੋਂ ਜੰਨੀਆਂ ਬਹੁਤ ਜ਼ਿਆਦਾ ਹਾਲਤ ਖਰਾਬ ਹੈ ਕੋਈ ਸੁਧਾਰ ਕਰੋ ਨਹੀਂ ਤਾਂ ਪਤਾ ਨਹੀਂ ਸ਼ਿਵ ਜੋਤ ਚ ਕੀ ਹੋਣਾ ਹੈ ਨਾ ਭਾਜੀ ਕੀ ਇਸ਼ੂ ਹੈ ਜਿਹੜਾ ਤੁਸੀਂ ਕਾਗ ਚੱਕੇ ਹੋਏ ਨਾਲ ਭਾਜੀ ਮੇਰੀ ਨਾ ਬੇਟੀ ਕਾਫੀ ਚਿਰ ਤੋਂ ਬਿਮਾਰ ਚੱਲ ਰਹੀ ਹੈਗੀ ਹੈ ਅਜੇ ਤੋਂ 2-3 ਮਹੀਨੇ ਹੋ ਗਏ ਜੀ ਇਹ ਡਾਕਟਰੀ ਰਿਪੋਰਟਾਂ ਜੀ ਸਾਰੀਆਂ ਟੈਸਟ ਕੀਤੇ ਹੋਏ ਜੀ ਸਰ ਇਹ ਮਨੇ ਪ੍ਰੋਬਲਮ ਆਈ ਹੈ ਜੌਂਰੀਸ ਹੋ ਗਿਆ ਹੈ ਉਹਨਾਂ ਉਸ ਤੋਂ ਬਾਅਦ ਇਹ ਕਿ ਮਤਲਬ ਕਾਫੀ ਟਾਈਮ ਮਤਲਬ ਕਲੀਨ ਵਿੱਚ ਚੱਲ ਰਿਹਾ ਹੈ ਤੇ ਟੈਸਟ ਵਗੈਰਾ ਹੁਣ ਵੀ ਮੈਡੀਸਿਨ ਚੱਲ ਰਹੀ ਹੈ ਉਹਨਾਂ ਦੀ ਇਸ ਟਾਈਮ ਬਾਕੀ ਇਹ ਕਿ ਜਦ ਪਾਣੀ ਨਾ ਗੰਦਾ ਆ ਰਿਹਾ ਇਸ ਟਾਈਮ ਤੇ ਨਾ ਤਾਂ ਵੀ ਉਹਦੇ ਨਾਲ ਬਰਸ਼ ਕਰ ਸਕਦੇ ਉਹ ਨਾ ਦੀ ਪੀਣ ਯੋਗ ਤਾਂ ਚਲੋ ਹੈ ਹੀ ਨਹੀਂ ਹੈ ਨਾ ਬਾਹਰੋਂ ਖਰੀਦ ਕੇ ਪਾਣੀ ਲਿਆ ਰਹੇ ਆਪਾਂ ਪੀ ਰਹੇ ਆ ਬਰਸ਼ ਕਰਨੇ ਬਾਕੀ ਸਰਕਾਰ ਦਾ ਕੋਈ ਇੱਥੇ ਕੋਈ ਸਰਕਾਰੀ ਕਾ ਕੋਈ ਬੰਦਾ ਪਹੁੰਚਿਆ ਵੀ ਨਹੀਂ ਆਇਆ ਕਿ ਸੀਵੀਓ ਦੇ ਵਿੱਚ ਕੋਈ ਸਰਕਾਰੀ ਬੰਦਾ ਪਹੁੰਚਿਆ ਵੀ ਨਹੀਂ ਹੈਗਾ ਸਰ ਕੰਪਲੇਨਟ ਕੀਤੀ ਹੈ ਸਰ ਕੰਪਲੇਨਟ ਦਾ ਚਲੋ ਬਿਲਡਰ ਨੂੰ ਹੀ ਆਪਾਂ ਕਰਦੇ ਹਾਂ ਬਿਲਡਰ ਕਰਦਾ ਜੀ ਫੋਨ ਕਰ ਦਿੰਦਾ ਜੀ ਪਾਣੀ ਦਾ ਬਿੱਲ ਜਮ੍ਹਾਂ ਕਰਾ ਦਈਏ ਪਾਣੀ ਦਾ ਬਿੱਲ ਕਿਉਂ ਜਮ੍ਹਾਂ ਕਰਾਈ ਜਦ ਪਾਣੀ 3 ਮਹੀਨੇ ਤੋਂ ਪਾਣੀ ਸਾਡਾ ਖਰਾਬ ਆ ਰਿਹਾ ਠੀਕ ਹੈ ਪੋਚੇ ਵਾਸਤੇ ਮਤਲਬ ਬੈਸ ਵਾਸਤੇ ਮਤਲਬ ਨਾ ਹਾਇਰ ਬਰਸ਼ ਨਹੀਂ ਕਰ ਸਕਦੇ ਆਪਾਂ ਪਾਣੀ ਦੇ ਨਾਲ ਠੀਕ ਹੈ ਤੇ ਅੱਜ ਤੋਂ ਮਤਲਬ 2-3 ਮਹੀਨੇ ਤੋਂ ਬੇਟੀ ਮੇਰੀ ਇਨੀ ਬਿਮਾਰ ਹੈ ਮੇਰੀ ਫੈਮਲੀ ਪੂਰੀ ਬਿਮਾਰ ਹੈ ਜੋੰਡੀ ਹੋ ਗਈ ਸਾਢੇ 4 ਸਾਲ ਦੀ ਮੇਰੀ ਬੇਟੀ ਹੈ ਕੀ ਮੰਗ ਕੀ ਕਰਦੇ ਹੋ ਮੰਗ ਸਰ ਇਹ ਇਹ ਕਰਦੇ ਆ ਕਿ ਮਤਲਬ ਪਾਣੀ ਇਹ ਸਾਫ ਸੁਥਰਾ ਹੋਵੇ ਠੀਕ ਹੈ ਕੋਈ ਸਰਕਾਰ ਦਾ ਕੋਈ ਬੰਦਾ ਇੱਥੇ ਤੱਕ ਨਹੀਂ ਪਹੁੰਚਿਆ ਹੈ ਮੈਂ ਕੰਪਲੇਂਟ ਹੀ ਨਹੀਂ ਕੀਤੀ ਤਾਊਗਾ ਕਿਵੇਂ ਕੋਈ ਇੱਕ ਸਰ ਇਸ ਦੇ ਬਾਰੇ ਚ ਮੈਂ ਪੁੱਛਣਾ ਚਾਹੁੰਦਾ ਕਿ ਆਲਰੇਡੀ ਇਸ ਦੇ ਬਾਰੇ ਚ ਸਿਵਜੋਤ ਬਿਲਡਰ ਜਿਹੜੇ ਆ ਉਹਨਾਂ ਨੂੰ ਦੋ ਤਿੰਨ ਵਾਰ ਰਿਟਰਨ ਕੰਪਲੀਟ ਜਾ ਚੁੱਕੀ ਹੈ ਜਿਹੜੀ ਇੱਥੇ ਦੀ ਐਸੋਸੀਏਸ਼ਨ ਹੈ ਉਹਨਾਂ ਦੇ ਬਿਹਾਫ ਤੇ ਵੀ ਉੱਥੇ ਰਿਟਰਨ ਕੰਪਲੇਂਟ ਹੀ ਜਾ ਚੁੱਕੀ ਹੈ ਅਸੀਂ ਫਿਜ਼ੀਕਲੀ ਦੋ ਤਿੰਨ ਮੀਟਿੰਗਾਂ ਕਰ ਚੁੱਕੇ ਹਾਂ ਇਸ ਤੋਂ ਇਲਾਵਾ ਐਮਸੀ ਜਿਹੜੇ ਗੁਰਦੀਪ ਕੌਰ ਹੈ ਉਹਨਾਂ ਨੂੰ ਵੀ ਇਸ ਬਾਰੇ ਚ ਪਤਾ ਹੈ ਇੱਥੇ ਕਿ ਕੀ ਚੱਲ ਰਿਹਾ ਸਿਵਜੋਦ ਦੇ ਵਿੱਚ ਕੀ ਡਿਵੈਲਪਮੈਂਟ ਦੇ ਨਾਂ ਤੇ ਕੁਝ ਨਹੀਂ ਹੈ ਪਾਣੀ ਡੇਲੀ ਗੰਦਾ ਪੀ ਰਹੇ ਹਾਂ ਸਾਰੇ ਔਰ ਅਸੀਂ ਗੁਰਦੀਪ ਕੌਰ ਨੂੰ ਇਹਨਾਂ ਨੂੰ ਵੀ ਮਿਲ ਕੇ ਆ ਚੁੱਕੇ ਹਾਂ ਕੋਈ ਕਿਸੇ ਤਰਫ ਤੇ ਕੋਈ ਸੁਣਵਾਈ ਨਹੀਂ ਹੈ ਉਹ ਕਹਿੰਦੇ ਉਹ ਬਿਲਡਰ ਨਾਲ ਕਰੋ ਜੀ ਗੱਲ ਬਿਲਡ ਉਹ ਕਹਿੰਦੇ ਜੀ ਐਮਸੀ ਦੇ ਅੰਡਰ ਨਹੀਂ ਹੈ ਜਦ ਤੱਕ ਐਮਸੀ ਦੇ ਅੰਡਰ ਨਹੀਂ ਆਏਗਾ ਤਾਂ ਬਿਲਡਰ ਦੇਖੇਗਾ ਔਰ ਬਿਲਡਰ ਦਾ ਕੋਈ ਸੁਣਵਾ ਹੀ ਨਹੀਂ ਹੈ ਕਿਤੇ ਵੀ ਜਾਈਏ ਤੁਸੀਂ ਉਹ ਕਹਿੰਦੇ ਜੀ ਕਰਦੇ ਆ ਕਰਦੇ ਆ ਕਰਦੇ ਕਰਾਂਦੇ ਕੁਛ ਨਹੀਂ ਹੁੰਦਾ 3-4 ਮਹੀਨੇ ਰੈਗੂਲਰੇ ਪਾਣੀ ਪੀ ਰਹੇ ਨੇ ਔਰ ਬਿਮਾਰ ਹੋ ਰਹੇ ਲੋਕੀ ਹਰ ਘਰ ਚ ਕੋਈ ਨਾ ਕੋਈ ਬਿਮਾਰ ਪਿਆ ਹੈ ਤੀਕਿਆ ਦੋ ਮੈਂਬਰ ਹਰ ਮਤਲਬ ਜਿੰਨੇ ਵੀ ਸੋਸਾਇਟੀ ਦੇ ਰੈਜ਼ੀਡੈਂਟ ਹੈ ਸਾਰੇ ਬਿਮਾਰ ਹੈ ਔਰ ਕਦੇ ਵੀ ਅਗਰ ਇਹਨਾਂ ਨੂੰ ਕਹੀਏ ਤਾਂ ਅੱਗੇ ਜਾ ਕੇ ਥ੍ਰੈਟਨਿੰਗ ਮਤਲਬ ਲਾਈਫ ਥ੍ਰੈਟਨਿੰਗ ਤੱਕ ਤਾਂ ਇਹ ਉਹ ਦਿੰਦੇ ਆ ਕਿ ਨਹੀਂ ਜੀ ਅਸੀਂ ਤੁਸੀਂ ਕਰ ਲਓ ਜਿਹੜਾ ਕਰਨਾ ਹੈ ਇਸ ਕਰਕੇ ਇਹ ਰਿਕਵੈਸਟ ਹੈ ਕਿ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਇਹਦਾ ਨੈਸੈਸਰੀ ਜੋ ਵੀ ਸਟੈਪਸ ਹੈ ਉਹ ਟੇਕ ਅਪ ਕਰੋ ਕਿਉਂਕਿ ਬਿਲਡਰ ਦੇ ਬਸ ਦਾ ਕੰਮ ਨਹੀਂ ਹੈ ਲੋਕੀ ਬਿਮਾਰ ਹੋ ਰਹੇ ਆਂ ਔਰ ਇਦਾਂ ਨਾ ਹੋਏ ਕਿ ਅੱਗੇ ਜਾ ਕੇ ਕੋਈ ਮਤਲਬ ਲਗਭਗ ਕਿੰਨੇ ਇੱਕ ਫਲੈਟ ਸੈਜੂਲਟੀ ਹੋ ਜਾ ਕਿੰਨੇ ਫਲੈਟਸ ਹੈਗੇ ਨਾ ਅਪਰਕਸੀਮੇਟ 900 ਤੇ 1000 ਫਲੈਟ ਹੈ ਜੀ ਓਕਿਊਪਾਈਡ ਜਿਹੜੇ ਕਿੰਨੀ ਕੁ ਤੁਸੀਂ ਜਿਹੜੀ ਮੈਂਟੇਨੈਂਸ ਪਰ ਮੰਥ ਦਿੰਦੇ ਹੋ ਪਰ ਮੰਥ ਮੈਂਟੇਨੈਂਸ ਜਿਹੜਾ 500 ਰੁਪਏ 500 ਰੁਪਏ ਲੱਗ ਪਾ ਕੇ ਤੁਹਾਡੇ ਹਿਸਾਬ ਨਾਲ 4.5 ਲੱਖ ਰੁਪਏ ਬਿਲਡਰ ਮਹੀਨੇ ਦਾ ਆਰਾਮ ਮਹੀਨੇ ਦਾ 6 ਲੱਖ ਰੁਪਏ ਆ ਜਾਂਦੇ ਸਰ ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਬਿਲਡਰ ਨੂੰ ਮੈਂਟੇਨੈਂਸ ਉਹ ਕਹਿੰਦੇ ਆ ਕਿ ਜਿਹੜਾ 500 ਰੁਪਏ ਅਸੀਂ ਚਾਰਜ ਕਰਦੇ ਆ ਸੀਵਰੇਜ ਰੋਡ ਔਰ ਲਾਈਟਿੰਗ ਦਾ ਜਿਹੜਾ ਵੀ ਅਰੇਂਜਮੈਂਟ ਹੈ ਉਹ ਸਾਰਾ ਇਸ ਵਿੱਚ ਆਉਂਦਾ ਹੈ ਪਾਣੀ ਦਾ ਵੀ ਵਿੱਚ ਹੀ ਆਉਂਦਾ ਪਾਣੀ ਦਾ ਬੱਟਰ ਦਾ ਵੀ ਗੜਰੋ ਦਾ ਜੋ ਵੀ ਹੈ ਵੀ ਪਾਣੀ ਦਾ ਬਿੱਲ ਲਗ ਤੋਂ ਲੈਂਦਾ ਉਹ ਨਹੀਂ ਨਹੀਂ ਇਕੱਠਾ ਹੀ ਹੁੰਦਾ ਉਹ ਤੇ ਹੀ ਆਉਂਦਾ 200 ਰੁਪਏ ਦੇ ਵਿੱਚ ਪਰ ਰੋਡ ਵੀ ਦੇਖੋ ਨਾ ਤੁਸੀਂ ਰੋਡ ਇੰਨੇ ਬੁਰੇ ਹਾਲ ਹੈ ਜੀ بارش ਪੈਂਦੀ ਹੈ ਤੇ ਰੋਡ ਦੇ ਨਾਲ ਪਤਾ ਹੀ ਨਹੀਂ ਲੱਗਦਾ ਕਿ ਖੱਡਾ ਕਿੱਥੇ ਹੈ ਸਕੂਟਰ ਵਾਲਾ ਕੋਈ ਡਿੱਗ ਜਾਂਦਾ ਵਿੱਚ ਆ ਕੇ ਠੀਕ ਹੈ ਨਾ ਬਾਕੀ ਇਹ ਕਿ ਸਰਕਾਰ ਦਾ ਕੋਈ ਇੱਥੇ ਕੋਈ ਪਹੁੰਚਿਆ ਵੀ ਨਹੀਂ ਹੈ ਬਾਰ-ਬਾਰ ਇੱਕ ਗੱਲ ਕਹਿ ਰਹੇ ਹੋ ਸਰਕਾਰ ਦਾ ਕੋਈ ਨਹੀਂ ਪਹੁੰਚਿਆ ਜਦ ਕਿ ਤੁਸੀਂ ਕੰਪਲੇਨਟ ਨਹੀਂ ਕੀਤੀ ਸਰ ਕੰਪਲੇਨਟ ਆਪਾਂ ਬਹੁਤ ਵਾਰ ਕਰ ਚੁੱਕੇ ਆਂ ਆਪਾਂ ਬਿਲਡਰ ਨੂੰ ਆਪਾਂ ਐਮਸੀ ਮਿਲਤ ਸੈਂਪਲ ਪਾਣੀ ਵੀ ਦੇ ਚੁੱਕੇ ਆ ਪਰ ਉਹਦੀ ਵੀ ਸਾਡੀ ਕੋਈ ਸੁਣਾਈ ਨਹੀਂ ਹੋਈ ਹੈ ਸੈਂਪਲ ਆਲਰੇਡੀ ਜਾ ਚੁੱਕੇ ਆ ਪਰ ਉਹਦੀ ਸਾਡੀ ਕੋਈ ਇਸ ਤਰ੍ਹਾਂ ਦੀ ਸਾਡੇ ਪ੍ਰਧਾਨ ਜੀ ਨਾਲ ਹੈਗੇ ਸਾਡੇ ਨਾਲ ਇਹਨਾਂ ਨੂੰ ਵੀ ਬਹੁਤ ਵਾਰ ਕਿਹਾ ਹੈਗਾ ਪਰ ਇਹ ਵੀ ਸਾਡੇ ਨਾਲ ਬਹੁਤ ਮਿਲਵਾਰ ਚਲੇ ਸਾਡੇ ਨਾਲ ਠੀਕ ਹੈ ਥੈਂਕ ਯੂ